ਸਕੂਲ, ਬੱਸਾਂ,
ਯਾਤਾਯਾਤ ਜਿਹੜੀ ਸਾਰੀ ਬੜੀ
ਯਾਤਾਯਾਤ ਸਾਧਨ।
ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਦੇ?
ਕੱਲ ਜਿਹੜਾ ਵਾ ਬਟਾਲਾ ਬੰਦ ਰਹੂਗਾ, ਸੋਮਵਾਰ ਦੀ ਤਰੀਕ ਆ, ਤੇ ਇਹ ਇਸ ਕਰਕੇ ਆ ਕਿ ਬਟਾਲਾ ਸ਼ਹਿਰ ਜਿਹੜਾ ਕਾਫੀ ਸਮੇਂ ਤੋਂ ਉੱਪਰੋਂ ਅੱਤਵਾਦ ਵੀ ਕਹਿ ਲਓ, ਫਿਰੌਤੀਆਂ ਦਾ ਸ਼ਹਿਰ ਵੀ ਬਣ ਗਿਆ। ਤੇ ਜਦੋਂ ਦੇ ਐਸਐਸਪੀ ਸਾਹਿਬ ਨਵੇਂ ਆਏ ਆ, ਇਹਨਾਂ ਨੇ ਤੇ ਹੱਦ ਹੀ ਮੁਕਾਤੀ, ਨਾ ਕਿਸੇ ਦੀ ਅਪੀਲ ਤੇ ਨਾ ਕੋਈ ਦਲੀਲ। ਇਹ ਸਿਰਫ ਇੱਕੋ ਹੀ ਕੰਮ ਕਰਨ ਡਏ ਆ, ਉਨੱਤੀ ਦੇ ਪਰਚੇ ਦਰਜ ਕਰੀਏ, ਉਨੱਤੀ ਦੇ ਵਿੱਚ ਪਰਚਿਆਂ 'ਚ ਪਾਈ ਜਾ ਮੁੰਡਿਆਂ ਨੂੰ। ਜਿੰਨੇ ਮੁੰਡੇ ਪਾਏ ਆ ਉਨੱਤੀ ਦੇ ਵਿੱਚ ਇਹਨਾਂ ਨੇ, ਪੁੱਛੋ ਹੀ ਕੋਈ ਬੇਹਿਸਾਬ। ਕੱਲ੍ਹ ਡੀਐਸਪੀ ਸਾਹਿਬ ਵੀ ਮੰਨਣ ਡਏ ਕਿੰਨੀ ਆ ਇਹਦੇ ਵਿੱਚ। ਤੇ ਜਦ ਕਿ ਬਟਾਲਾ 'ਚ ਫਿਰੌਤੀਆਂ ਜਿਹੜਾ ਮਰਜ਼ੀ, ਜਿਹੜੇ ਮਰਜ਼ੀ ਦੁਕਾਨਦਾਰ, ਕੋਈ ਦੁਕਾਨਦਾਰ ਐਸਾ ਨਹੀਂ ਜਿਹਦੇ ਕੋਲ ਫਿਰੌਤੀਆਂ ਨਹੀਂ ਮੰਗੀ ਗਈਆਂ। ਇਹ ਉੱਤੇ ਦੂਜੇ ਬੰਨੇ ਪਰਸੋਂ ਰਾਤ ਜਿਹੜੇ ਆ ਤਿਉਹਾਰ ਆ, ਸਾਡਾ ਤਿਉਹਾਰ ਦਾ ਦਿਨ ਸੀ ਕਰਵਾ ਚੌਥ, ਉਸੇ ਦਿਨ ਇਹਨਾਂ ਲੋਕਾਂ ਨੇ ਅ, ਜਿਹੜੀਆਂ ਜਨਾਨੀਆਂ, ਦੋ ਔਰਤਾਂ ਜਿਹੜੀਆਂ ਵਿਧਵਾ ਕਰ ਦਿੱਤੀਆਂ। ਇਹ ਸਿਰਫ ਇਹਦੀ ਇਲਾਕੇ ਕੋਈ ਨਾ ਤੇ ਇਹਨਾਂ ਨਾਕੇ ਲਾਏ, ਨਾ ਕੋਈ ਗੱਲ ਨਾ ਬਾਤ। ਤੇ ਜਿਹੜਾ ਐਸਐਸਪੀ ਇੰਨਾ ਬੁਰਾ ਇਸ ਸ਼ਹਿਰ ਦੇ ਲਈ, ਅਸੀਂ ਜਿਹੜਾ ਹਿਸਾਬ ਨਹੀਂ ਆ, ਕਿਉਂਕਿ ਜੇ ਜਿੰਨੀਆਂ ਫਿਰੌਤੀਆਂ ਆਈਆਂ ਉਹਦੇ ਤੇ ਕੋਈ ਪਰਚਾ ਨਹੀਂ ਆ, ਕੋਈ ਗੱਲ ਨਹੀਂ, ਦਰਖਾਸਤਾਂ ਲੈ ਕੇ ਰੱਖੀ ਜਾਂਦਾ, ਕੋਈ ਕਾਰਵਾਈ ਨਹੀਂ ਆ। ਜਿਹਦੇ ਵਿਰੋਧ ਵਿੱਚ ਆਪਾਂ ਇਸ ਜਿਹੜੀ ਆ ਲੁੱਟਾਂ ਖੋਹਾਂ ਦੇ ਵਿਰੋਧ 'ਚ, ਫਿਰੌਤੀਆਂ ਦੇ ਵਿਰੋਧ ਦੇ ਵਿੱਚ, ਕਤਲੋ ਗਾਰਤ ਦੇ ਵਿਰੋਧ ਵਿੱਚ ਕੱਲ੍ਹ ਸੋਮਵਾਰ ਨੂੰ ਬਟਾਲਾ ਬੰਦ ਰੱਖਿਆ। ਤੇ ਮੇਰੀ ਸਾਰੀ ਬਟਾਲਾ ਵਾਸੀਆਂ ਨੂੰ ਅਪੀਲ ਆ ਕਿ ਬਟਾਲਾ ਦੇ ਜਿੰਨੇ ਵੀ ਸਿਰਫ ਇੱਕੋ ਹੀ ਮੈਡੀਕਲ ਜਿਹੜੇ ਆ ਸਟੋਰ ਆ ਜਾਂ ਜਿਹੜੇ ਹਸਪੀਟਲ, ਇਹਨਾਂ ਨੂੰ ਛੂਟ ਦਿੱਤੀ ਗਈ ਆ। ਬ- ਬੱਸ ਸਟੈਂਡ ਬੰਦ ਰਹਿਣਗੇ, ਬੈਂਕ ਬੰਦ ਰਹਿਣਗੇ, ਸਕੂਲ ਕਾਲਜ ਬੰਦ ਰਹਿਣਗੇ, ਦੁਕਾਨਾਂ, ਵਪਾਰਕ ਅਦਾਰੇ ਬੰਦ ਰਹਿਣਗੇ। ਜਿਹੜਾ ਬੰਦਾ ਵੀ ਖੋਲੂਗਾ ਆਪਣੇ ਸ- ਜ਼ਿੰਮੇਵਾਰ ਤੇ ਖੋਲ੍ਹੇ। ਅਸੀਂ ਸਾਡੇ ਵੱਲੋਂ ਕੋਈ ਗੱਲ ਨਹੀਂ, ਕਿਉਂਕਿ ਅਸੀਂ ਇੱਕ ਵਾਰਨਿੰਗ ਦੇਣੀ ਦੇਤੀ ਕੱਲ੍ਹ ਆਪਣੇ ਕਾਲ ਦੇ ਕੇ। ਸ਼ਨੀਵਾਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਸੀ, ਉਹਦੇ ਸੰਬੰਧ ਵਿੱਚ ਆਪਾਂ ਇਹਨਾਂ ਨੂੰ ਬਟਾਲਾ ਵਾਸੀਆਂ ਨੂੰ ਬੇਨਤੀ ਕਰ ਦਿੱਤੀ ਆ ਕਿ ਤੁਸੀਂ ਆਪਣਾ ਕਾਰੋਬਾਰ ਰੱਖੋ, ਜਿਹੜਾ ਬੰਦਾ ਵੀ ਕੱਲ੍ਹ ਖੋਲੂਗਾ ਉਹ ਆਪਣੇ ਸਿਰ ਦੇ ਉੱਪਰ ਖੋਲ੍ਹੇ, ਬਿਲਕੁਲ ਕਿਸੇ ਦਾ ਲਿਹਾਜ਼ ਨਹੀਂ ਕੀਤਾ ਜਾਊਗਾ। ਜੈ ਸ਼੍ਰੀ ਰਾਮ।
ਸਰ, ਤੁਹਾਡੇ ਵੱਲੋਂ ਕਾਲ ਹੈ ਕਿ ਹੋਰ ਵੀ ਸੰਗਠਨ?
ਨਹੀਂ, ਸਾਰੇ ਹਿੰਦੂ ਸੰਗਠਨਾਂ ਵੱਲੋਂ, ਹਿੰਦੂ ਸੰਗਠਨ ਸਮਝੋ, ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ, ਵਪਾਰਕ ਅ- ਅਦਾਰਿਆਂ ਵੱਲੋਂ ਬੰਦ ਦੀ ਕਾਲ ਆ, ਸਾਰਾ ਸਮਰਥਨ ਆ। ਰਾਜਨੀਤਿਕ ਪਾਰਟੀਆਂ ਵੀ ਸਾਡਾ ਸਪੋਰਟ ਕੀਤੀ ਜਾ ਰਹੀ ਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਕੋਈ ਵੀ ਬੰਦਾ ਕੋਈ ਸ਼ਰਾਰਤ ਕਰਨ ਦੀ, ਸਾਡਾ ਜਿਹੜਾ ਪ੍ਰੋਗਰਾਮ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਰਹੂਗਾ, ਕੋਈ ਬੰਦਾ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ। ਜਿਹੜਾ ਕਰੂਗਾ ਉਹਦੇ ਖਿਲਾਫ ਅਸੀਂ ਠੋਕ ਵਜਾ ਕੇ ਕਾਰਵਾਈ ਕਰਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਸਾਡੇ ਅੱਜ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਵੱਲੋਂ ਸੋਮਵਾਰ ਦੇ ਦਿਨ ਇੱਕ ਬੰਦ ਦੀ ਕਾਲ ਦਿੱਤੀ ਗਈ ਆ। ਜੋ ਇੱਥੇ ਪਰਸੋਂ ਕਤਲੇਆਮ ਹੋਇਆ ਬਟਾਲੇ ਸ਼ਹਿਰ ਦੇ ਵਿੱਚ, ਉਹ ਬੜੀ ਮੰਦਭਾਗੀ ਘਟਨਾ, ਉਹਦੇ ਸੰਬੰਧੀ ਜਿਹੜੀ ਆ ਕਿੱਲਾ ਮੰਡੀ ਦੇ ਵਿੱਚ ਸਾ- ਆਪਾਂ ਇੱਕ ਸਥਾਨ ਤੈਅ ਕੀਤਾ, ਜਿੱਥੇ ਅਸੀਂ ਨੌਂ ਵਜੇ ਸਾਰੇ ਧਾਰਮਿਕ ਸੰਗਠਨ ਤੇ ਸਮਾਜਿਕ ਸੰਗਠਨ ਇਕੱਠੇ ਹੋਵਾਂਗੇ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਨਈਅਰ ਸਾਹਿਬ ਨੇ ਜਿਸ ਤਰ੍ਹਾਂ ਕਰਤੀ ਆ, ਬੜੀ ਸ਼ਾਂਤੀਪੂਰਵਕ ਜਿਹੜਾ ਇਹ ਸ- ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਔਰ ਸਾਡੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ, ਇੱਕ ਬੜਾ ਮੰਦਭਾਗੀ ਘਟਨਾ ਹੋਈ ਆ ਔਰ ਇੱਕ ਸ਼ੋਕ ਦੀ ਨਿਊਜ਼ ਹੈਗੀ ਆ, ਔਰ ਇਸ ਸ਼ੋਕ ਦੇ ਵਿੱਚ ਸਾਨੂੰ ਸਾਰੇ ਸਾਥੀਆਂ ਦੀ ਲੋੜ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ ਸਾਡੇ ਨਾਲ ਇੱਥੇ ਮਿਲ ਕੇ ਔਰ ਪੂਰੀ ਜਿਹੜੀ ਬੰਦ ਦੀ ਕਾਲ ਹੈਗੀ ਆ ਉਹਨੂੰ ਸੰਪੂਰਨ ਤਰੀਕੇ ਨਾਲ ਕਾਮਯਾਬ ਕੀਤਾ ਜਾਵੇ। ਜੈ ਸ਼੍ਰੀ ਰਾਮ।
ਜੈ।